ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨਹੁੰਆਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ।
ਜੇਬ ਚ ਪਾ ਦਿਓ।
ਆ ਗਏ, ਕੋਈ ਨਾ।
Thank you. ਇੱਕ ਸਰੋਪੇ ਵਾਲਾ ਕਿੱਥੇ ਵੀਰ? ਕਰੇ ਵੀ ਦੋ।
ਚੱਲ ਪਾ ਦੇ, ਪਾ ਦੇ, ਕੋਈ ਨਹੀਂ, ਆ ਜਾਓ।
ਨਾ ਫੜਾ।
ਆ ਜਾਓ ਭਾਜੀ, ਇੱਧਰ ਆ ਜਾਓ।
ਆ ਫੜਾ ਦਈਏ।
ਚਲ ਫੜਾ ਦਿਓ, ਫੜਾ ਦਿਓ। ਇੱਧਰ ਫੜਾ ਦਿਓ।
ਆ ਫੜ।
ਲੈ ਪਿੱਛੇ ਫੜਾ ਦੇ।
ਆ ਪੁੱਤਰ, ਆ ਫੜਾ ਦੇ।
ਆ ਮਿੰਟ ਰੱਖ। ਆ ਫੜਾ ਭੁੰਨ ਲਓ ਜੀ।
ਡੀਐਫਸੀ ਮੈਡਮ ਨਹੀਂ ਆਏ?
ਮੈਨੂੰ ਲੱਗਦਾ ਉਹ ਲੇਟ ਹੋ ਗਏ ਹੋਣੇ ਆ, ਕੋਟ ਬੁੱਢੇ।
ਸੈਕਟਰੀ ਸਾਹਿਬ ਆਇਓ।
ਆ ਜਾਓ, ਸੈਕਟਰੀ ਸਾਹਿਬ ਨੂੰ ਦਿਓ।
ਗੁਰਪਾਲ ਹੋਣੀ ਉਹ ਵੀ ਨਹੀਂ ਆਏ।
ਉਹਨਾਂ ਨੂੰ ਕੋਟ ਬੁੱਢੇ ਦਾ ਕਿਹਾ ਸੀ, ਉਹ ਮੈਨੂੰ ਮੈਂ ਤਾਂ ਕੋਟ ਬੁੱਢੇ ਚੱਲ ਗਏ ਨੇ।
ਕੋਟ ਬੁੱਢੇ ਤੂਤਾਂ ਦਾ ਪ੍ਰੋਗਰਾਮ।
ਆਹੋ, ਤੂਤਾਂ ਦਾ ਸੀ। ਉਹ ਹੁਣ ਮੇਰੀ ਤਰਨਤਾਰਨ ਮੀਟਿੰਗ ਹੈ, ਮੈਂ ਉੱਧਰ ਚੱਲ ਜਾਣਾ।
ਇੱਥੇ ਵੀ ਹੁਣ 4 ਵਜੇ ਦਾ ਸਾਰੇ ਪ੍ਰੋਗਰਾਮ, ਇੱਥੇ ਵੀ 4 ਵਜੇ ਦਾ।
ਇੱਧਰ ਆ ਯਾਰ, ਕਿੱਧਰ ਸਰੋਪੇ ਕਿੱਥੇ ਆ?
ਆਓ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸ਼ਾਹ ਜੀ, ਹੋਰ ਸੁਣਾਓ, ਠੀਕ ਠਾਕ ਜੀ? ਵਧੀਆ ਜੀ। ਬਾਹ ਬਾਹ ਜੀ, ਬਾਹ, ਮਿਹਰਬਾਨੀ। ਹੋਰ ਜੀ, ਆਓ ਜੀ ਪੁਰੀ ਸਾਹਿਬ, ਆਓ ਜੀ ਪੁਰੀ ਸਾਹਿਬ। ਮੈਨੂੰ ਪਾਤਾ ਹੈ।
ਫੜੋ, ਫੇਰ ਪਾਈਏ ਕਿ ਦੁਬਾਰਾ ਪਾਈਏ?
ਤਾਂ ਕਰਕੇ ਰੱਖੋ। ਚਲੋ ਜੀ। ਆਓ ਜੀ, ਆਓ ਜੀ, ਆਓ ਜੀ, ਆਓ।
ਮੰਤਰੀ ਸਾਹਿਬ ਕਰੋ।
ਬਸ, ਬਸ, ਬਸ। ਨਹੀਂ, ਆਪਾਂ ਵੇਖੀਏ। ਹੋਰ ਜੀ, ਹੱਥ ਨੂੰ ਕਿਆ ਲੋ ਛੱਟੇ ਨਹੀਂ ਪਤਾ।
ਥੋੜੀ ਕੁਆਲਿਟੀ ਯਾਰ ਕੀ ਹੈਗੀ, ਤੁਹਾਨੂੰ ਪਤਾ।
ਨਹੀਂ, ਉਹ ਸਾਰੇ ਐਰਕਾ ਸਗੋਂ ਐਰਕਾ ਮੋਇਸਚਰ ਘੱਟ ਆ ਝੋਨੇ 'ਚ।
ਹਾਂਜੀ।
ਮੋਇਸਚਰ ਮੀਟਰ ਫੜਿਆ ਜੀ?
ਹਾਂਜੀ, ਹੈਗਾ।
ਆਣਾ ਵੇਖੀਏ।
ਆ ਵੇਖੋ ਕਿੰਨੇ ਢੇਰੀਆਂ, ਬਹੁਤ ਵਧੀਆ ਮੰਤਰੀ ਸਾਹਿਬ।
ਉੱਥੇ ਵੀ ਹੋ ਨਿਕਲ ਹੈਂ?
ਕਿੱਥੇ ਆਪਣਾ ਮੋਇਸਚਰ ਮੀਟਰ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਕਿੱਥੇ ਇਹ ਕਿਹੜੀ ਏਜੰਸੀ ਆਪਣੀ? ਮਾਰਕਫੈੱਡ। ਅੱਛਾ, ਮਾਰਕਫੈੱਡ। ਆ ਕੱਢਣਾ ਮੋਇਸਚਰ ਹੈਗਾ ਮੋਇਸਚਰ ਮੀਟਰ?
ਹਾਂਜੀ, ਆ ਲਿਆਓ ਇੱਧਰ ਲਿਆਓ।
ਕਿੰਨਾ?
17 ਪੂਰਾ ਜੀ, ਪੂਰਾ 17।
ਹਾਂ, ਨਹੀਂ, ਸੁੱਕੇ ਝੋਨੇ ਵਧੀਆ।
ਬਹੁਤ ਵਧੀਆ ਝੋਨਾ।
ਵਧੀਆ ਝੋਨੇ। ਇਹ ਅਲੱਗ-ਅਲੱਗ ਘਰਾਂ ਦੇ ਕਿ ਇੱਕੇ ਘਰ ਦਾ?
ਨਹੀਂ, ਅਲੱਗ-ਅਲੱਗ ਘਰਾਂ ਦੇ ਜੀ ਆਪਣੇ। ਕਿੱਥੇ ਜ਼ਿਮੀਂਦਾਰ ਸਾਹਿਬ?
ਲਿਖਾਓ ਇਹਨਾਂ ਨੂੰ। ਲਿਖਾਓ।
ਲਿਖਾਓ, ਲਿਖਾਓ, ਨਾਲ ਲਿਖਾਓ ਸਿੰਘ ਹਾਕਮ ਸਿੰਘ। ਸਰੂਪ ਸਿੰਘ ਹਾਕਮ ਸਿੰਘ। ਹਾਂਜੀ, ਸਰੂਪ ਸਿੰਘ ਹਾਕਮ ਸਿੰਘ।
ਸਰੂਪ ਕੇ ਸਰਦੂਲ? ਸਰਦੂਲ ਜੀ, ਸਰਦੂਲ ਸਿੰਘ।
ਹਾਕਮ ਸਿੰਘ। ਹਾਂਜੀ, ਆਜੋ ਮੰਤਰੀ ਸਾਹਿਬ।
ਚਲੋ ਅਗਲੀ ਢੇਰੀ।
ਅਗਲੀ ਢੇਰੀ ਤੇ ਆਓ ਇੱਧਰ।
ਚਲੋ ਜੀ। ਚਲੋ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਸਾਰਿਆਂ ਨੂੰ ਦੋ। ਦੂਜੇ ਆਪਣੇ ਡੱਬੇ ਕਿੱਥੇ ਆ?
ਹੋਰ ਸ਼ਾਹ ਜੀ, ਹੋਰ ਜੀ। ਇਹ ਤਾਂ ਮੈਨੂੰ ਲੱਗਦਾ 13 14 ਹੋਣਾ।
ਹਾਂਜੀ, 17.6।
17।
ਮਤਲਬ ਬੋਰੀਆਂ ਪੈ ਕੇ ਉਹਨੇ ਚਿਰ ਤੱਕ ਬਣ ਜੂਗਾ ਵਧੀਆ।
ਕਿਵੇਂ ਝਾੜ ਕਿੰਨਾ ਕੁ ਨਿਕਲਦਾ ਪਿਆ?
ਝਾੜ 26 ਕੁਇੰਟਲ ਜਾਂ 27।
ਤੋਲਿਆ ਜੀ?
ਹਾਂਜੀ।
ਘੱਟ ਵਾ ਝਾੜ।
ਇੰਨਾ ਹੀ ਆਉਣਾ ਪਿਆ।
ਘੱਟ ਗਿਆ ਝਾੜ।
ਇੰਨਾ ਆਉਣਾ।
ਚਲੋ, ਫੱਕ ਬੜੀ ਨਿਕਲਣ ਡਈ, ਪੱਖਾ ਲਾ।
ਹਾਂ, ਵੀ ਕੱਢ ਲਓ।
ਆ ਵੀ ਕੱਢੋ।
ਮੀਂਹ ਬਰਸਾਤ ਜਿਹੜੀ ਹੋਈ ਨਾ ਜ਼ਿਆਦੀ, ਉਹਦੇ ਕਰਕੇ ਫਰਕ ਪੈ ਗਿਆ।
110 ਝੋਨੇ ਦੀ ਕੁਆਲਿਟੀ ਥੋੜੀ ਜਿਹੀ ਮਾੜੀ ਹੈ, ਬਾਕੀ ਵੈਸੇ 31 ਬਹੁਤ ਵਧੀਆ, 15.5।
ਸੁੱਕੇ ਝੋਨੇ ਲਿਖੋ ਜੀ, ਕਿੱਥੇ ਆ ਮਾਰਕਫੈੱਡ ਵਾਲੇ? ਲਿਖੋ।
ਹਾਂਜੀ, ਹਾਂ, ਲਿਖਾਓ ਜੀ ਢੇਰੀ।
ਮੁਖਤਾਰ ਸਿੰਘ ਸਨ of Gurdial Singh, ਕਮੋਟਾ ਵਾਲਾ।
ਮੁਖਤਿਆਰ ਸਿੰਘ ਸਾਨੂੰ
ਗੁਰਦਿਆਲ ਸਿੰਘ।
ਛੇਲਣ ਵਾਲਾ ਵੀ ਆਇਆ ਕੋਈ ਕਿ ਨਹੀਂ?
ਨਹੀਂ, ਸ਼ੈਲਰ ਵਾਲੇ ਨਹੀਂ ਅਜੇ ਆਏ।
ਅੱਛਾ, ਚਲੋ। ਹਾਂ, ਨਹੀਂ ਆ ਭਰੋ ਤੁਸੀਂ, ਜਦੋਂ ਮਾਲ ਭਰਨ ਲੱਗ ਪਿਆ ਉਸ ਵੇਲੇ ਆਰਓ ਕੱਟਣੇ ਸ਼ੁਰੂ ਹੋ ਜਾਣੇ।
ਠੀਕ ਹੈ ਜੀ।
ਭਰੋ ਮਾਲ ਤੁਸੀਂ, ਬਾਰਦਾਨਾ ਦਿਓ ਵਾਧੂ ਇਹਨਾਂ ਨੂੰ।
ਜੀ ਸਰ, ਜੀ।
ਹਾਂਜੀ।
ਲਓ ਜੀ ਬਾਰਦਾਨਾ।
ਹਾਂ, ਦਿਓ ਬਾਰਦਾਨਾ ਵਾਧੂ ਆ।
ਹਾਂਜੀ, ਨਹੀਂ ਆ ਤਿੰਨ ਢੇਰੀ ਆ ਵੀ ਇੱਕ ਅਗਲੇ ਬੰਨੇ ਬਹੁਤ ਵਧੀਆ ਢੇਰੀ ਹੈ।
ਚਲੋ।
ਆਜੋ ਇੱਧਰ ਆਓ।
ਚਲੋ, ਆਓ ਜੀ, ਆਓ ਜੀ, ਆਓ ਜੀ। ਹੋਰ ਸਿਮਰਨ, ਵਧੀਆ, ਹੋਰ ਠੀਕ ਠਾਕ? ਬਹੁਤ ਵਧੀਆ। ਇਹ ਤੂੰ ਫਿਰ ਇੱਥੇ ਹੁੰਨਾ ਪੱਕਾ ਹੀ? ਹਾਂਜੀ। ਹਰੀ ਗਈ। ਠੀਕ ਹੈ। ਹੋਰ ਜੀ? ਠੀਕ ਠਾਕ ਜੀ। ਹੋਰ ਵਧੀਆ।
14 ਪੁਆਇੰਟ।
ਇਹਨੂੰ ਉਤਰਾ ਨਾ ਮੋਇਸਚਰ ਵੈਸੇ ਐਂ ਕੱਢਣਾ ਹੁੰਦਾ ਐਂ ਕਰਕੇ।
ਸਰ, ਉਹਦੇ ਨਾਲ ਫਿਰ ਜ਼ਿਆਦਾ ਹੋ ਜਾਂਦਾ।
ਨਹੀਂ, ਜ਼ਿਆਦਾ ਨਹੀਂ ਹੁੰਦਾ, ਉੱਤੇ ਦਾਣੇ ਪਾਇਆ ਕਰੋ। ਉਹ ਤੁਹਾਂ ਪਾਉਣਾ ਵੀ ਉੱਤੋਂ ਹੁੰਦਾ ਨਾ।
ਹਾਂਜੀ।
ਕਿੰਨਾ ਸੀ?
14 ਪੁਆਇੰਟ।
ਨਾ ਪਾਉਣਾ।
15।
ਹਾਂ।
ਇੱਕ ਪੁਆਇੰਟ ਦਾ ਹਾਂਜੀ ਹੈਗਾ।
ਤੇ ਮਾੜਾ ਨਾਪ ਲਿਆ ਕਰੋ ਤੇ ਕਿਉਂਕਿ ਦਾਣੇ ਵੀ ਆਪਾਂ ਉੱਤੋਂ ਲੈਣੇ ਹੁੰਦੇ, ਵਿੱਚੋਂ ਥੋੜਾ ਲੈਣੇ ਆ, ਉਹ ਸਹੀ ਨਿਕਲਦਾ।
ਠੀਕ ਹੈ।
ਆ ਸੁੱਕੇ ਹੀ ਆ ਝੋਨੇ ਸਾਰੇ?
ਹਾਂਜੀ, ਝੋਨੇ ਵੈਸੇ ਵਧੀਆ।
ਆ ਦੇਖੋ।
ਲਓ ਜੀ।
ਮੀਟਰ।
ਉੱਤੋਂ ਪੈਂਦੇ ਫਿਰ ਘਟ ਜਾਂਦਾ ਨਾ, ਥੱਲਿਓਂ ਦਾਣੇ ਪੈਣ ਉਹ ਮੋਇਸਚਰ ਵੱਧ ਜਾਂਦਾ।
ਹਾਂਜੀ।
ਹਾਂ।
ਠੀਕ ਹੈ ਸਰ।
ਵੈਸੇ ਉੱਤੋਂ ਥੋੜੇ ਲਾਹ ਕੇ ਥੱਲਿਓਂ ਹੱਥ ਮਾਰੋ ਨਾ, ਥੱਲਿਓਂ ਪਾਇਆ ਕਰੋ ਦਾਣੇ, ਉਹ ਫਿਰ ਸਹੀ ਆਉਂਦਾ ਬਿਲਕੁਲ। ਫਿਰ ਛੇਲਰ ਵਾਲਾ ਵੀ ਨਹੀਂ ਕੋਈ ਇਤਰਾਜ਼ ਕਰਦਾ ਨਾ।
ਹਾਂਜੀ, ਹਾਂਜੀ।
ਉਤਰਾ ਜੇ ਆਪਾਂ ਉੱਤੋਂ ਕਰ ਲਿਆ ਤੇ ਉਹ ਕਿਸਾਨ ਦੀ ਤੁੱਲ ਗਈ, ਛੇਲਰ ਵਾਲਾ ਮੁੜ ਕੇ ਇਤਰਾਜ਼ ਕਰਦਾ ਵੀ ਤੁਸੀਂ ਛੇਲਾ ਭਰਤਾ।
ਹਾਂਜੀ।
ਹਾਂਜੀ।
ਹਾਂਜੀ ਸਰ।
ਹੋਰ ਬਾਮੇ? ਹੋਰ ਜੀ?
ਸਤਿ ਸ੍ਰੀ ਅਕਾਲ।
ਹੋਰ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ?
ਠੀਕ ਠਾਕ।
ਵੱਢ ਲੈਂਦਾ ਝੋਨਾ?
ਹਾਂਜੀ, ਹਾਂਜੀ।
ਅੱਜ ਹਰੀਕੇ ਦੀ ਮੰਡੀ ਦੇ ਵਿੱਚ ਪਰਚੇਜ ਦੀ ਸ਼ੁਰੂਆਤ ਕਰਾਤੀ ਆ। ਅੱਗੇ ਵੀ ਪੱਟੀ ਮੰਡੀ ਅੱਜ ਤੋਂ 2-3 ਦਿਨ ਪਹਿਲਾਂ ਸ਼ੁਰੂ ਕੀਤੀ ਸੀ। ਸਾਰੀਆਂ ਮੰਡੀਆਂ ਦੇ ਵਿੱਚ ਹੀ ਅੱਜ ਪੱਟੀ ਹਲਕੇ ਦੀਆਂ ਦੇ ਵਿੱਚ ਪਰਚੇਜ ਤਕਰੀਬਨ ਸ਼ੁਰੂ ਹੋ ਚੁੱਕੀ ਆ। ਬਾਰਦਾਨਾ ਵਾਧੂ ਆ। ਜਿਵੇਂ ਅੱਜ ਢੇਰੀਆਂ ਜਿਹੜੀਆਂ ਆਈਆਂ, ਅੱਜ ਬੋਰੀਆਂ ਮਿਲ ਜਾਣੀਆਂ ਵਾਧੂ, ਬੋਰੀਆਂ ਭਰ ਜਾਂਦੀਆਂ ਤੇ ਕੱਲ੍ਹ 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਪੇਮੈਂਟ ਆ ਜੂਗੀ। ਤੇ ਨਾਲ ਜਿਹੜਾ ਕਈ ਵਾਰ ਰੌਲਾ ਪੈਂਦਾ ਰਹਿੰਦਾ, ਸ਼ੈਲਰਾਂ ਵਾਲਿਆਂ ਨੇ ਕੱਟ ਲਾ ਲਿਆ 50 ਰੁਪਈਆਂ ਦਾ, 100 ਰੁਪਈਏ ਦਾ। ਐਰਕਾ ਝੋਨੇ ਦੀ ਕੁਆਲਿਟੀ ਜਿਹੜੀ ਆ, ਮੋਇਸਚਰ ਆ, ਉਹ ਬੜਾ ਸੁੱਕਾ ਆ। 17% ਤੋਂ ਥੱਲੇ ਹੀ ਤਕਰੀਬਨ ਜਿਹੜਾ ਕਿਸਾਨ ਵੱਢਦੇ ਪਏ ਆ ਝੋਨੇ ਨੂੰ, 15%, 16%, ਹੱਦ 17% ਮੋਇਸਚਰ ਆ। 17% ਜਿਹੜਾ ਮੋਇਸਚਰ ਆ, ਉਹ FCI ਦੀਆਂ, ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਸ਼ੈਲਰ ਵਾਲੇ ਨੇ ਚੁੱਕਣਾ ਹੁੰਦਾ। ਇਸ ਕਰਕੇ ਸਾਰੇ ਸ਼ੈਲਰ ਵਾਲਿਆਂ ਨੂੰ ਇਹ ਹਦਾਇਤ ਆ ਵੀ ਕਿਸੇ ਵੀ ਆੜ੍ਹਤੀਏ ਤੋਂ, ਕਿਸੇ ਵੀ ਕਿਸਾਨ ਤੋਂ 1 ਰੁਪਈਏ ਦਾ ਕੋਈ ਕੱਟ ਨਾ ਲਿਆ ਜਾਵੇ। ਝੋਨਾ ਜਿਹੜਾ ਵਾ ਅੱਗੇ ਹੀ ਜਿਹੜਾ ਝਾੜ ਆ, ਤਕਰੀਬਨ ਆੜ੍ਹਤੀਆਂ ਨੂੰ ਪੁੱਛਦੇ ਪਏ ਆ, ਉਦਣ ਪੱਟੀ ਮੰਡੀ 'ਚ ਵੀ ਗਏ, ਹੋਰ ਮੰਡੀਆਂ 'ਚ ਵੀ ਗਏ ਆ, ਲਗਭਗ 25-26 ਕੁਇੰਟਲ ਦੇ ਕਰੀਬ ਹੀ ਜਿਹੜਾ ਵਾ ਝਾੜ ਆਉਂਦਾ ਪਿਆ। ਉਹ ਝਾੜ ਘੱਟ ਆਉਣ ਦਾ ਵੱਡਾ ਕਾਰਨ ਆ ਜਿਹੜੀ ਬਰਸਾਤ ਆ ਝੋਨੇ ਨਿਸਰੇ ਤੋਂ ਹੋਈ ਆ, ਤੇ ਜਦੋਂ ਝੋਨਾ ਨਿਸਰਦਾ ਆ ਤੇ ਉਦੋਂ ਬੂਰ ਪੈਂਦਾ। ਬੂਰ ਜਿਹੜਾ ਪੈਂਦਾ ਉਹ ਜਿਵੇਂ ਲਿੰਗ ਪੁਲਿੰਗ ਹੁੰਦਾ, ਉਸੇ ਤਰ੍ਹਾਂ ਜਿਵੇਂ ਆਦਮੀ ਆ, ਔਰਤ ਆ, ਉਸੇ ਤਰ੍ਹਾਂ ਹੀ ਜਿਹੜਾ ਝੋਨੇ ਨੂੰ ਬੂਰ ਪੈਂਦਾ, ਉਹ ਬੂਰ ਦੇ ਵਿੱਚ ਲਿੰਗ ਪੁਲਿੰਗ ਦੀ ਪ੍ਰਕਿਰਿਆ ਹੁੰਦੀ, ਪ੍ਰਜਨਨ ਕਿਰਿਆ ਹੁੰਦੀ ਆ, ਤੇ ਉਹਦੇ ਨਾਲ ਹੀ ਦਾਣਾ ਮੋਟਾ ਹੁੰਦਾ, ਉਹਦੇ ਨਾਲ ਹੀ ਦੋਧਾ ਵੱਧ ਪੈਂਦਾ। ਉਹ ਜਦੋਂ ਬਰਸਾਤ ਵੱਧ ਹੋਈ ਆ, ਬਾਰਿਸ਼ ਵੱਧ ਹੋਈ ਆ, ਉਹ ਬੂਰ ਝੜਦਾ ਗਿਆ ਤੇ ਉਹ ਪੂਰੀ ਤਰੀਕੇ ਨਾਲ ਪ੍ਰਜਨਨ ਕਿਰਿਆ ਨਹੀਂ ਹੋਈ, ਤੇ ਉਹਦਾ ਕਰਕੇ ਤਕਰੀਬਨ ਜਿਹੜੇ ਝੋਨੇ ਜਦੋਂ ਬਾਰਿਸ਼ ਹੋਈ ਆ, ਨਿਸਰੇ ਆ, ਉਹਨਾਂ ਦਾ ਤਕਰੀਬਨ ਝਾੜ ਘਟ ਗਿਆ। ਅੱਗੇ ਹੀ ਬੜਾ ਕਸਾਰਾ ਲੱਗਣਾ ਵਾ ਕਿਸਾਨ ਨੂੰ, ਤੇ ਅੱਗੇ ਹੀ ਜਦੋਂ ਆਹ ਹੜ੍ਹ ਆਏ ਆ, ਉਦੋਂ ਤਕਰੀਬਨ 5 ਲੱਖ ਏਕੜ ਜਿਹੜੀ ਜ਼ਮੀਨ ਆ, ਫਸਲਾਂ ਤਬਾਹ ਹੋ ਗਈਆਂ, ਜ਼ਮੀਨਾਂ ਪੁੱਟੀਆਂ ਗਈਆਂ, ਕਿਤੇ ਰੇਤ ਪੈ ਗਈ ਆ, ਤੇ ਹੁਣ ਆ ਝਾੜ ਤੇ ਵੀ ਮਾਰ ਪੈਂਦੀ ਨਜ਼ਰ ਆਉਂਦੀ ਪਈ ਆ। ਤੇ ਸਾਰੇ ਹੀ ਸ਼ੈਲਰ ਵਾਲਿਆਂ ਨੂੰ ਹਦਾਇਤ ਆ ਵੀ ਜਿਵੇਂ ਹੁਣ ਬੋਰੀਆਂ ਭਰਨੀਆਂ ਸ਼ੁਰੂ ਹੋ ਜਾਣੀਆਂ, ਆਰਓ ਕੱਟੇ ਜਾਣੇ ਆ, ਨਾਲੋਂ ਨਾਲ ਜਿਹੜੀਆਂ ਬੋਰੀਆਂ ਚੁੱਕ ਚੁੱਕ ਕੇ ਸ਼ੈਲਰਾਂ ਦੇ ਵਿੱਚ ਲਈ ਜਾਣ, ਕਿਉਂਕਿ ਐਰਕਾਂ ਪੂਰੀ ਖਿੱਚ ਵੀ ਰਹੂਗੀ, ਕਿਉਂਕਿ ਫਸਲ ਵੀ ਘੱਟ ਆ, ਝਾੜ ਵੀ ਘੱਟ ਆ। ਤੇ ਸ਼ੈਲਰਾਂ ਵਾਲਿਆਂ ਨੇ ਤੇ ਉਸੇ ਤਰ੍ਹਾਂ ਜਿੰਨੇ ਟਨ ਦਾ ਉਹਨਾਂ ਦੀ ਕੰਪੈਸਿਟੀ ਆ, ਉਸੇ ਤਰ੍ਹਾਂ ਹੀ ਉਹਨਾਂ ਨੇ ਚੌਲ ਛੱਡਣਾ ਹੁੰਦਾ।
ਕੋਈ ਵੀ ਨਾ ਕੋਈ ਆੜ੍ਹਤੀਆ ਭਰਾ ਕੇ ਸ਼ੈਲਰ ਵਾਲੇ ਨੂੰ ਕੱਟ ਦੇਵੇ ਤੇ ਨਾ ਕੋਈ ਸ਼ੈਲਰ ਵਾਲਾ ਕੋਈ ਕੱਟ ਲਾਵੇ ਤੇ ਨਾ ਕਿਸਾਨ ਤੋਂ ਕੋਈ ਕੱਟ ਲਾਉਣਾ ਵਾ, ਕਿਉਂਕਿ ਕਿਸਾਨ ਵੇਖੋ ਅੰਨਦਾਤਾ ਰੀੜ੍ਹ ਦੀ ਹੱਡੀ ਆ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ। ਅਸਲ ਅਰਥਚਾਰਾ ਜਿਹੜੀ ਆ ਉਹ ਕਿਸਾਨ ਹੀ ਆ। ਕਿਸਾਨ ਅੰਨ ਪੈਦਾ ਕਰਦਾ ਤੇ ਆਪਾਂ ਰੋਟੀ ਪਕਾ ਕੇ ਖਾਂਦੇ ਆ। ਪੂਰਾ ਦੇਸ਼, ਪੂਰੀ ਸਟੇਟ ਇਹ ਕਿਸਾਨ ਦੇ ਸਿਰ ਤੋਂ ਹੀ ਚੱਲਦੀ ਆ ਤੇ ਵੱਡਾ ਜਿਹੜਾ ਕੇਂਦਰੀ ਪੂਲ ਦੇ ਵਿੱਚ ਹਿੱਸਾ ਆ ਉਹ ਸਾਡੇ ਪੰਜਾਬ ਦੇ ਵਿੱਚੋਂ ਹੀ ਚੋਲ ਜਾਂਦਾ, ਸਾਡੇ ਪੰਜਾਬ ਦੇ ਵਿੱਚੋਂ ਹੀ ਕਣਕ ਜਾਂਦੀ ਆ। ਹੋਰ ਵੀ ਕਈ ਫਸਲਾਂ, ਸਬਜ਼ੀਆਂ, ਫਲ ਫਰੂਟ ਉਹ ਵੀ ਵੱਡੀ ਮਾਤਰਾ ਦੇ ਵਿੱਚ ਪੰਜਾਬ ਚੋਂ ਹੀ ਪੈਦਾ ਹੋ ਕੇ ਕੇਂਦਰ ਦੇ ਵਿੱਚ, ਦੂਜੀਆਂ ਸਟੇਟਾਂ ਦੇ ਵਿੱਚ ਉਹ ਪੰਜਾਬ ਹੀ ਭੇਜਦਾ। ਪੰਜਾਬ ਜਿਹੜਾ ਉਹ ਸਦਾ ਬਾਦ ਹੀ ਜਿੰਦਾਬਾਦ ਹੀ ਤੇ ਜਿੰਦਾਬਾਦ ਰਹੂਗਾ। ਗਾਂਹ ਹੁਣ ਕਣਕ ਦੀ ਬਿਆਈ ਹੋਣੀ ਆ, ਉਹਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਸਾਨਾਂ ਦਾ ਜਿਹੜਾ ਨੁਕਸਾਨ ਹੋਇਆ ਫਸਲਾਂ ਦਾ, 5 ਲੱਖ ਏਕੜ ਜਿਹੜਾ ਝੋਨਾ ਖਰਾਬ ਹੋ ਗਿਆ, ਬਰਬਾਦ ਹੋ ਗਿਆ, 5 ਲੱਖ ਏਕੜ ਨੂੰ ਬਿਜਾਉਣ ਲਈ 2 ਲੱਖ ਕੁਇੰਟਲ ਜਿਹੜਾ ਕਣਕ ਦਾ ਬੀਜ ਆ ਉਹ ਸਰਕਾਰ ਵੱਲੋਂ ਤਕਰੀਬਨ ਕਈ ਬਲਾਕਾਂ ਦੇ ਵਿੱਚ ਭੇਜ ਦਿੱਤਾ ਗਿਆ ਤੇ ਹੌਲੀ ਹੌਲੀ ਆਉਣਾ ਸ਼ੁਰੂ ਹੋ ਜਾਣਾ, ਕਿਉਂਕਿ ਅਜੇ ਬਿਆਈ ਵੀ ਅਜੇ ਰੋਕ ਕੇ ਸ਼ੁਰੂ ਹੋਣੀ, ਕਿਉਂਕਿ ਅਜੇ ਤੇ ਝੋਨੇ ਦੀ ਵਾਢੀ ਪਈ ਆ ਤੇ ਥੋੜਾ ਜਿਹਾ ਮੌਸਮ ਠੰਡਾ ਹੋਵੇ, ਮੋਇਸਚਰ ਵਾਲਾ ਹੋਵੇ, ਉਦੋਂ ਹੀ ਕਣਕ ਦੀ ਬਿਆਈ ਸ਼ੁਰੂ ਹੁੰਦੀ ਆ। 2 ਲੱਖ ਕੁਇੰਟਲ ਜਿਹੜਾ ਬੀਜ ਆ ਉਹਦੇ ਨਾਲ ਕਹਿ ਲਓ ਵੀ 40 ਕਿਲੋ ਬੀਜ ਪੈਂਦਾ, ਇੱਕ ਮਣ ਬੀਜ ਪੈਂਦਾ ਆ ਕਿੱਲੇ ਦੇ ਵਿੱਚ। ਇੱਕ ਕੁਇੰਟਲ ਦੇ ਨਾਲ 2.5 ਕਿੱਲੇ ਬੀਜਿਆ ਜਾਣਾ ਤੇ 2 ਲੱਖ ਕੁਇੰਟਲ ਬੀਜ ਆ, 5 ਲੱਖ ਏਕੜ ਉਹਦੇ ਨਾਲ ਬੀਜਿਆ ਜਾਣਾ ਵਾ ਰਕਬਾ। ਬਾਕੀ ਅਸੀਂ ਕਿਸਾਨਾਂ ਦੇ ਨਾਲ ਆ। ਜੇ ਕੋਈ ਵੀ ਪਰੇਸ਼ਾਨੀ, ਕੋਈ ਦਿੱਕਤ, ਸਾਡੇ ਮਜ਼ਦੂਰ ਭਰਾ ਨੇ, ਕਿਸਾਨ ਸਾਡੇ ਭਰਾ ਨੇ, ਆੜ੍ਹਤੀਆ ਵਰਗ, ਵਪਾਰੀ ਵਰਗ, ਸਾਰੇ ਸਾਡੇ ਭਰਾ ਨੇ, ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਜਿਹੜਾ ਸੀਜ਼ਨ ਆ ਉਹ ਵੱਧ ਤੋਂ ਵੱਧ ਮੈਨੂੰ ਉਮੀਦ ਆ ਵੀ 2-4 ਦਿਨ ਰਸ਼ ਪਊਗਾ, ਕਿਉਂਕਿ ਝੋਨਾ ਸਰਦਾਰ ਭਗਵੰਤ ਸਿੰਘ ਮਾਨ ਨੇ ਬਿਆੜੇ ਜਿਹੜੇ ਆ ਉਹ ਅੱਡ ਅੱਡ ਬਿਜਾਏ ਆ, 5-5 7-7 ਦਿਨ ਦਾ ਵਕਫਾ ਆ। ਉਹ ਜਿਵੇਂ ਜਿਵੇਂ ਪੱਕਦਾ ਗਿਆ ਉਵੇਂ ਉਵੇਂ ਤੁਲਦਾ ਜਾਣਾ, ਉਵੇਂ ਉਵੇਂ ਲਿਫਟਿੰਗ ਹੁੰਦੀ ਜਾਣੀ ਆ। ਮੰਡੀਆਂ 'ਚ ਵੀ ਕੋਈ ਬਹੁਤਾ ਰਸ਼ ਨਹੀਂ ਹਰਕਾ ਪੈਣਾ, ਨਾਲੋਂ ਨਾਲ ਹੀ ਤੁਲਦਾ ਜਾਣਾ ਤੇ ਨਾਲੋਂ ਨਾਲ ਹੀ ਸ਼ੈਲਰਾਂ 'ਚ ਤੁਰਿਆ ਜਾਣਾ। ਤੇ ਜੇ ਕੋਈ ਮੁਸ਼ਕਲ ਹੋਵੇ ਮੈਂ ਵੀ ਤੁਹਾਡੇ ਵਿੱਚ ਆ।
ਮੰਤਰੀ ਸਾਹਿਬ, ਆਪਣੀ ਦੁਕਾਨਾਂ ਆਪਣੀ ਕਟਿੰਗ ਹੋ ਗਈ ਹੋਈ ਆ, ਨਿਸ਼ਾਨੀ ਲੱਗ ਗਈ ਬਾ ਆਉਂਦੇ ਸਾਲ ਨੂੰ, ਮਤਲਬ ਆਉਂਦੇ ਕਣਕ ਦੇ ਸੀਜ਼ਨ ਨੂੰ ਐ ਦੁਕਾਨਾਂ ਇੱਥੇ ਬਣੀਆਂ ਹੋਣਗੀਆਂ ਵਧੀਆ।
ਹਾਂ, ਬਣਾ ਦਿਓ ਦੁਕਾਨਾਂ, ਨਾਲੇ ਤੁਹਾਡੇ ਜਿਹੜੇ ਕਿਸਾਨ ਆ ਭਰਾ ਉਹ ਵੀ ਦੁਕਾਨਾਂ 'ਚ ਬਹਿਣ, ਮਜ਼ਦੂਰ ਵੀ ਆਪਦੇ ਲੇਬਰ ਵਾਲੇ ਵੀ ਦੁਕਾਨਾਂ 'ਚ ਬਹਿਣ, ਨਹਾਉਣ ਧੋਣ।
ਹਾਂਜੀ, ਨਹੀਂ ਬਿਲਕੁਲ ਵਧੀਆ ਬਣਾਵਾਂਗੇ। ਹਾਂਜੀ ਹਾਂਜੀ, ਜਦੋਂ ਤੁਸੀਂ ਪਿਛਲੀ ਵਾਰੀ ਆਏ ਉਦੋਂ ਤੁਸੀਂ ਕਹੇ ਗਏ ਚਲੋ ਬਣ ਗਈਆਂ।
ਇਹ ਕਿੰਨੇ ਕਿੰਨੇ ਮਰਲੇ ਦੇ ਆ?
ਇਹ ਆਪਣੀ ਹੈਗੇ ਆ ਤਿੰਨ ਤਿੰਨ ਮਰਲੇ ਦੇ।
17 ਬਾਈ
ਕਿੰਨੇ ਬਾਈ ਕਿੰਨੇ ਆ?
ਇਹ
55 ਕਿਦਾਂ?
ਹੈ 55 ਬਾਈ
55 16.5 ਬਾਈ
16.5 ਬਾਈ 50 ਜੀ। ਸਾਢੇ
16.5 ਬਾਈ 50 ਆ, ਲਗਭਗ ਉਹ ਤਿੰਨ ਕੁ ਮਰਲੇ ਬਣਿਆ, ਤਿੰਨ ਕੁ ਮਰਲੇ ਸਾਢੇ 16.5 ਬਾਈ 50, 3 3 3.25 ਮਰਲੇ ਬਣਨਾ ਇੰਨਾ ਕੁ ਮੰਨ।
50 ਵੀ ਹੈਗਾ, ਕੋਈ 50 ਵੀ ਆ, ਕੋਈ ਬੂਥ ਵੀ ਆ। ਤਿੰਨ ਕੁ ਮਰਲੇ, ਹਾਂਜੀ, ਬਣੇ।
ਅੱਧੇ ਸੇਲ ਬੜੇ ਘੱਟ ਹੋਏ ਨਾ, ਕਿ ਟਾਵਾਂ ਟਾਵਾਂ ਹੋਇਆ ਵਾ ਉਹਦਾ ਵੀ।
ਨਹੀਂ, ਜਦੋਂ ਬਾਨੇ ਸ਼ੁਰੂ ਹੋ ਗਏ ਉਦੋਂ ਸ਼ਾਹ ਜੀ ਸਾਰੇ ਬਣ ਜਾਣੇ ਆ।
ਹਾਂ, ਫਿਰ ਤੇ ਹੋ ਜਾਣੇ।
ਉਦੋਂ ਸਾਰੇ ਹੀ ਵੇਚ ਜਾਣੇ ਆ।
ਨਹੀਂ, ਪੱਥਰ ਰਖਾਉਣਾ ਹੈ ਤੁਹਾਡੇ ਤੋਂ। ਅਸੀਂ ਯਾਰ ਕੀ ਰਖਾਉਣਾ ਹੈ, ਬਸ ਥੋੜਾ ਚਲੋ ਲੇਟ ਹੋ ਗਏ, ਅਸੀਂ ਕਿਹਾ ਹੁਣ ਜੇ ਨੀ ਪੁੱਟੀ ਤੇ ਫਿਰ ਥੋੜਾ ਸੀਜ਼ਨ ਦੇ ਵਿੱਚ।
ਨਹੀਂ, ਕੋਈ ਨਹੀਂ, ਚਲੋ ਆ ਸੀਜ਼ਨ ਲੱਗ ਜਾਂਦਾ, ਮਗਰੋਂ ਸ਼ੁਰੂ ਕਰ ਲਿਓ। ਜਦੋਂ ਇੱਕ ਨੇ ਬਣਾਤਾ, ਦੂਜੇ ਵੀ ਵੇਚ ਜਾਣੇ, ਸਾਰੇ ਹੀ ਬਣ ਜਾਣੇ ਆ। ਉਹ ਜਦੋਂ ਇੱਕ ਦੇ ਜੱਟ ਬੈਠੇ ਹੋਣ ਨਾ ਦਫ਼ਤਰ 'ਚ ਏਸੀ ਵਾਲੇ 'ਚ, ਦੂਜੇ ਨੂੰ ਉਹਨੇ ਕਹਿਣਾ ਬਹੁ ਬਣਾ, ਫਲਾਣੇ ਬਣਾਤਾ ਜੇ ਹੈ।
30 ਪਲਾਟ ਵਿਕੇ ਸਰ ਟੋਟਲ।
ਹੈ?
30 ਪਲਾਟ ਵਿਕੇ।
ਟੋਟਲ ਕਿੰਨੇ ਆ?
ਟੋਟਲ 180 ਆ ਜੀ।
180 ਵਿਕ ਜਾਣੇ ਆ। ਹੋਰ ਸ਼ਾਹ ਜੀ?
ਇਹਨਾਂ ਦੀ ਮਿਹਰਬਾਨੀ ਨਾਲ ਵਿਕੇ ਉਹ ਵੀ।
ਹੋਰ ਸ਼ਾਹ ਜੀ?
ਮੈਂ ਜਨਾਬ ਇੱਕ ਨਾ ਆਪਾਂ ਸ਼ੈਲਰ ਵਾਲਿਆਂ ਨੂੰ ਮੰਡੀ ਚ ਸੱਦੀਏ ਕੋਈ।
ਆ ਜਾਣਗੇ ਜੀ।
ਨਹੀਂ ਨਹੀਂ, ਉਹ ਆਂਦੇ ਉੱਥੇ ਜਾ ਕੇ ਕੱਟ ਲਾਉਂਦੇ ਨੇ ਮੁੜ ਕੇ।
ਕੋਈ ਕੱਟ ਨਹੀਂ ਲੱਗੂਗਾ, ਜੇ ਕੋਈ ਲਾਊਗਾ ਮੈਨੂੰ ਦੱਸਿਓ ਯਾਰ। ਕਹਿੰਦੇ 17 ਮੋਚਰ ਜਿਹੜਾ ਹੈਗਾ ਹੀ ਨਹੀਂਗਾ।
ਪਰਖੀ ਵਾਲੇ ਮੰਡੀ 'ਚ ਭੇਜਣਾ ਹੈ।
ਮੈਂ ਕਿਹਾ ਇੱਥੇ ਆਉਣਗੇ ਜੀ। ਆਪਾਂ ਜਿਹੜਾ ਮਾਲ ਲਦਾਉਣਾ ਨਾ, ਤੁਸੀਂ ਇੱਥੇ ਆਇਆਂ ਨੂੰ ਲਦਾਉਣਾ, ਇੱਕ ਚਵਾਨੀ ਦੀ ਆਪਾਂ ਘਾਟ ਨਹੀਂ ਦੇਣੀ, ਕੋਈ ਘੱਟ ਨਹੀਂ ਦੇਣਾ।
ਠੀਕ ਹੈ ਜੀ, ਫਿਰ।
ਹਾਂ, ਜਦੋਂ ਮੋਇਸਚਰ ਹੀ ਆਪਣਾ 17 ਤੋਂ ਥੱਲੇ ਆ, ਜੇ ਤੇ ਸਿੱਲਾ ਹੋਵੇ ਤੇ ਅਸੀਂ ਆਖੀਏ ਵੀ ਕੋਈ ਸਿੱਲਾ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਇੱਥੋਂ ਸਿੱਧਾ ਗੱਡੀ ਲਦਾ ਕੇ।
ਮੈਂ ਕਿਹਾ ਇੱਥੇ ਹੀ ਆਉਣਗੇ, ਤੁਹਾਡਾ ਇੱਥੋਂ ਚੈੱਕ ਕਰਕੇ ਲੈ ਕੇ ਜਾਣਗੇ। ਜਿਹੜਾ ਉਹਨਾਂ ਨੂੰ ਪਸੰਦ ਉਹ ਲੈ ਜਾਣ, ਜਿਹੜਾ ਨਹੀਂ ਪਸੰਦ ਇੱਥੋਂ ਹੀ ਖੜਨਗੇ, ਇੱਥੋਂ ਹੀ ਖੜਨਗੇ। ਫਿਰ ਵੀ ਕੋਈ ਕੱਟ ਨਹੀਂ ਦੇਣਾ, ਕੋਈ ਕੁਝ ਨਹੀਂ ਦੇਣਾ ਕਿਸੇ ਨੂੰ। ਝੋਨੇ ਸੁੱਕੇ ਯਾਰ।
ਸਾਲ ਤਾਂ ਬਹੁਤ ਨੂੰ ਹੋਇਆ।
ਝੋਨੇ ਵੀ ਬਹੁਤ ਵਧੀਆ ਸੁੱਕੇ ਆ ਜੀ।
ਨਹੀਂ, 18 ਕੀ 19 ਤੱਕ ਵੀ ਕੋਈ ਗੱਲ ਨਹੀਂ ਗੀ, ਕੋਈ ਇੱਕ ਅੱਧੇ ਪਰਸੈਂਟ ਦਾ ਕਿਹੜਾ ਫਰਕ ਹੈ?
15 ਵੀ ਉਹਨਾਂ ਨੂੰ ਜਾਣੇ।
ਹਾਂ, ਬਿਲਕੁਲ ਬਿਲਕੁਲ। ਆ ਹੁਣ ਆਪਾਂ ਕੱਢਿਆ ਉਹਦਾ 15.5 ਪਰਲੀ ਢੇਰੀ ਦਾ, ਇਹਦਾ ਆਇਆ ਵਾ 16.5।